ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਨਾਲ ਆਪਣੀ ਇਸ ਵੀਡੀਓ ਦੇ ਵਿੱਚ ਦੋ ਵੱਡੀਆਂ ਖਬਰਾਂ ਸਾਂਝੀਆਂ ਕਰਾਂਗੇ। ਪਹਿਲੀ ਖਬਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹੈ, ਜਿੱਥੇ ਇੱਕ ਗੁਰਸਿੱਖ ਵੀਰ ਨੂੰ ਸ਼੍ਰੀ ਸਾਹਿਬ ਪਾ ਕੇ, ਯਾਨੀ ਕਿ ਕਿਰਪਾਨ ਪਾ ਕੇ ਅੰਮ੍ਰਿਤਧਾਰੀ ਗੁਰਸਿੱਖ ਨੂੰ ਜਹਾਜ਼ ਦੇ ਵਿੱਚ ਬੈਠਣ ਤੋਂ ਇਨਕਾਰ ਕਰ ਦਿੱਤਾ ਗਿਆ। ਅੰਮ੍ਰਿਤਸਰ ਏਅਰਪੋਰਟ ਦਾ ਹੰਗਾਮੇ ਦਾ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਯਾਤਰੀਆਂ ਵੱਲੋਂ ਹੰਗਾਮਾ ਕੀਤਾ ਗਿਆ ਹੈ। ਦਰਅਸਲ ਇਹ ਹੰਗਾਮਾ ਗੁਰਸਿੱਖ ਵੀਰ ਨੂੰ, ਅੰਮ੍ਰਿਤਧਾਰੀ ਸਿੰਘ ਨੂੰ ਜਹਾਜ਼ ਦੇ ਵਿੱਚ ਨਾ ਬੈਠਣ ਦੇਣ ਕਰਕੇ ਹੋਇਆ ਸੀ। ਅੰਮ੍ਰਿਤਸਰ ਏਅਰਪੋਰਟ ਤੇ ਪ੍ਰਬੰਧਾਂ ਦੇ ਹੇਠ ਸੁਰੱਖਿਆ ਦੇ ਨਾਂ ਤੇ ਉਸ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਗੁਰਸਿੱਖ ਵੀਰ ਨੇ ਸਪੇਨ ਜਾਣਾ ਸੀ, ਜਿਸ ਕਰਕੇ ਉਸ ਨੇ ਉਹਨਾਂ ਪ੍ਰਬੰਧਾਂ ਤੇ ਉਹਨਾਂ ਸਿਕਿਉਰਿਟੀ ਗਾਰਡ ਵਾਲਿਆਂ ਤੇ ਇਲਜ਼ਾਮ ਲਗਾਏ ਹਨ। ਕਿਹਾ ਕਿ ਮੈਨੂੰ ਸ੍ਰੀ ਸਾਹਿਬ ਪਾ ਕੇ ਜਾਣ ਤੇ ਰੋਕਿਆ ਗਿਆ ਹੈ। ਅੰਮ੍ਰਿਤਧਾਰੀ ਗੁਰਸਿੱਖ ਵੀਰ ਜਿਸ ਨੇ ਸਪੇਨ ਜਾਣਾ ਸੀ, ਸੋ ਉਸ ਕਰਕੇ ਉਹਨਾਂ ਦੇ ਜੋ ਕਕਾਰ ਪਾਏ ਹੋਏ ਸਨ, ਉੱਥੇ ਏਅਰਪੋਰਟ ਤੇ ਮੌਜੂਦ ਸਿਕਿਉਰਿਟੀ ਗਾਰਡਸ ਵੱਲੋਂ ਉਹਨਾਂ ਦੇ ਕਕਾਰ ਲਹਾਉਣ ਨੂੰ ਕਿਹਾ ਗਿਆ, ਜਿਸ ਕਰਕੇ ਉਹਨਾਂ ਦੀ ਫਲਾਈਟ ਵੀ ਮਿਸ ਹੋ ਗਈ। ਉਹਨਾਂ ਇਹ ਵੀ ਦੱਸਿਆ ਕਿ ਸਿਕਿਉਰਿਟੀ ਗਾਰਡਸ ਦਾ ਰਵੱਈਆ ਬਹੁਤ ਹੀ ਗਲਤ ਸੀ। ਉਹਨਾਂ ਇਹ ਕਿਹਾ, ਜੇਕਰ ਤੁਸੀਂ ਜਾਣਾ ਹੈ ਤੇ ਜਾਓ, ਨਹੀਂ ਜਾਣਾ ਤੇ ਨਾ ਜਾਓ, ਸਾਨੂੰ ਕਿਸੇ ਗੱਲ ਦਾ ਫਰਕ ਨਹੀਂ ਪੈਂਦਾ। ਉਹਨਾਂ ਵੱਲੋਂ ਇਹ ਵੀ ਦੋਸ਼ ਲਗਾਏ ਗਏ ਕਿ ਉਹਨਾਂ ਸਿਕਿਉਰਿਟੀ ਗਾਰਡਸ ਦਾ ਵਰਤੀਆ ਦੇਖ ਨਾ ਤਾਂ ਇਹਨਾਂ ਨੂੰ ਧਰਮ ਦੀ ਕਦਰ ਹੈ, ਨਾ ਹੀ ਇਹਨਾਂ ਨੇ ਆਪਣੇ ਵਰਤਈਏ ਤੇ ਧਿਆਨ ਦਿੱਤਾ ਤੇ ਨਾ ਹੀ ਇਹਨਾਂ ਨੂੰ ਕਿਸੇ ਦੇ ਕਿਰਦਾਰ ਦੀ ਫਿਕਰ ਹੈ, ਪਰ ਕਕਾਰ ਤਾਂ ਤੁਹਾਨੂੰ ਲਾਹੁਣੇ ਪੈਣਗੇ। ਵੀਰ ਵੱਲੋਂ ਸਾਰੀ ਸੰਗਤ ਦੇ ਵਿੱਚ ਦੱਸਿਆ ਗਿਆ ਕਿ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ, ਜਿਸ ਕਰਕੇ ਇੱਕ ਗੁਰਸਿੱਖ ਨੂੰ ਪੰਜ ਕਕਾਰ ਧਾਰਨ ਕਰਨਾ ਲਾਜ਼ਮੀ ਹੈ। ਉੱਥੇ ਖੜ੍ਹੀ ਸੰਗਤ ਦੇ ਨਾਲ ਵੀਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸਿੱਖ ਧਰਮ ਦੇ ਵਿੱਚ ਪੰਜ ਕਕਾਰ ਧਾਰਨ ਕਰਨਾ ਲਾਜ਼ਮੀ ਹੈ। ਤਾਂ ਉਹਨਾਂ ਕਿਹਾ, ਜਦ ਮੈਂ ਫਲਾਈਟ ਫੜਨ ਵਾਸਤੇ ਏਅਰਪੋਰਟ ਗਿਆ ਤਾਂ ਮੇਰੇ ਹੱਥ ਦੇ ਵਿੱਚ ਕੜਾ ਤੇ ਮੈਂ ਛੋਟੀ ਕਿਰਪਾਨ ਪਾਈ ਹੋਈ ਸੀ, ਜਿਸ ਕਰਕੇ ਮੈਨੂੰ ਏਅਰਪੋਰਟ ਤੇ ਹੀ ਰੋਕ ਲਿੱਤਾ ਗਿਆ ਤੇ ਨਾ ਹੀ ਫਲਾਈਟ ਤੇ ਚੜ੍ਹਨ ਦਿੱਤਾ ਗਿਆ। ਹਾਲਾਂਕਿ ਉਸ ਸਿੱਖ ਯਾਤਰੀ ਵੱਲੋਂ ਕੋਵਿਡ ਦੌਰਾਨ ਫਰਾਂਸ ਤੇ ਦੁਬਈ ਦੀ ਯਾਤਰਾ ਵੀ ਕੀਤੀ ਗਈ, ਪਰ ਉਹਨਾਂ ਕਿਹਾ ਕਿ ਉੱਥੇ ਸਿੱਖ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਉੱਥੋਂ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਜਹਾਜ਼ ਦੇ ਵਿੱਚ ਸਫ਼ਰ ਕਰਨ ਦਿੱਤਾ ਸੀ। ਤਾਂ ਕਿਹਾ, ਆਪਣੇ ਹੀ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਵਰਤੀਆ ਬੜਾ ਹੀ ਸ਼ਰਮਨਾਕ ਹੈ। ਤਾਂ ਹੁਣ ਚੱਲਦੇ ਹਾਂ ਸੰਗਤ ਜੀ ਦੂਜੀ ਖਬਰ ਦੇ ਵੱਲ, ਜੋ ਪਾਕਿਸਤਾਨ ਤੋਂ ਹੈ, ਜਿੱਥੇ ਸਾਬਕਾ ਅਧਿਕਾਰੀ ਫੌਜੀ ਨੂੰ 50 ਕਰੋੜ ਦਾ ਕਾਨੂੰਨੀ ਨੋਟਿਸ ਭੇਜਿਆ ਗਿਆ ਹੈ, ਕਿਉਂਕਿ ਇਸ ਫੌਜੀ ਅਧਿਕਾਰੀ ਨੇ ਭਗਤ ਸਿੰਘ ਨੂੰ ਅੱਤਵਾਦੀ ਦੱਸਿਆ ਸੀ।
ਪਾਕਿਸਤਾਨ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਅੱਤਵਾਦੀ ਕਹਿਣ ਤੇ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਨੇ ਸਾਬਕਾ ਫੌਜੀ ਨੂੰ ਕਾਨੂੰਨੀ ਨੋਟਿਸ ਭੇਜਿਆ ਹੈ ਅਤੇ ਮਾਫੀ ਮੰਗਣ ਲਈ ਵੀ ਕਿਹਾ ਹੈ, ਜਿਸ ਵਿੱਚ 50 ਕਰੋੜ ਦੇ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ। ਦਰਅਸਲ ਲਾਹੌਰ ਦੇ ਸ਼ਾਹਜਮਾਂ ਚੌਂਕ ਦਾ ਨਾਮ ਬਦਲ ਕੇ ਭਗਤ ਸਿੰਘ ਜੀ ਦੇ ਨਾਮ ਤੇ ਰੱਖਿਆ ਜਾ ਰਿਹਾ ਸੀ, ਜਿਸ ਕਰਕੇ ਇਹ ਕੇਸ ਕੋਰਟ ਦੇ ਵਿੱਚ ਚੱਲ ਰਿਹਾ ਹੈ। ਇਸ ਮਾਮਲੇ ਦੀ ਸੁਣਵਾਈ ਦੌਰਾਨ ਹਾਈ ਕੋਰਟ ਦੇ ਵਿੱਚ ਹੀ ਇੱਕ ਸਾਬਕਾ ਫੌਜੀ ਨੇ ਭਗਤ ਸਿੰਘ ਨੂੰ ਅੱਤਵਾਦੀ ਕਿਹਾ ਸੀ, ਜਿਸ ਕਰਕੇ ਭਗਤ ਸਿੰਘ ਫਾਊਂਡੇਸ਼ਨ ਨੇ ਇਸ ਮਾਮਲੇ ਦੇ ਵਿੱਚ ਕਾਨੂੰਨੀ ਲੜਾਈ ਕਰਨ ਦਾ ਫੈਸਲਾ ਕੀਤਾ ਹੈ। ਸੋ ਇਸ ਕੇਸ ਦੇ ਵਿੱਚ ਅਗਲੀ ਸੁਣਵਾਈ ਜੋ ਅੱਜ ਦੇ ਦਿਨ 17 ਜਨਵਰੀ ਨੂੰ ਹੋਣੀ ਸੀ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮੈਨੂੰ ਦੇਵੋ ਇਜਾਜ਼ਤ, ਜਲਦ ਹੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।